ਡੇਲੀ ਅਸੀਂ ਆਉਂਦੇ ਆ ਇੱਥੇ।
ਬਾਈ ਜੀ, ਆਹ ਪਿੰਡ ਰਾਮੇਆਣੇ ਦੇ ਵਿੱਚ ਹੁਣੇ ਹੁਣੇ ਆਪਣਾ ਬਾਈ ਗੁਰਮੇਲ ਆ, ਪੰਚਾਇਤ ਮੈਂਬਰ ਆ, ਇਹਦੇ ਮੁੰਡੇ ਦੇ ਸੱਟਾਂ ਮਾਰ ਗਏ ਆ, ਨਾਲੇ ਇਹਦਾ ਫੋਨ ਖੋਹ ਕੇ ਲੈ ਗਿਆ। ਦੋ ਮੋਟਰਸਾਈਕਲ ਸੀਗੇ?
ਦੋ ਮੋਟਰਸਾਈਕਲ।
ਦੋ ਮੋਟਰਸਾਈਕਲ ਸੀਗੇ।
ਪੰਜ ਜਾਣੇ ਸੀਗੇ।
ਨੇੜ ਨੂੰ ਹੋ ਜਾ ਬਾਈ ਮਾੜਾ ਜਿਹਾ, ਉਰੇ ਆ ਜਾ ਕੇਰਾਂ। ਇਹਨੂੰ ਦਿਖਾ ਦੇ ਬਾਈ ਦਾ।
ਆਹ ਦਿਖਾ ਇਹਨੂੰ।
ਤੇ ਇਹਨੂੰ ਲਹੂ ਲੁਹਾਨ ਕਰ ਗਏ ਆ। ਹੁਣ ਅਸੀਂ ਇਹਨੂੰ ਮੌਕੇ ਤੇ ਆ ਕੇ ਭਰਾ ਨੂੰ ਚੱਕਿਆ।
ਕਿਰਪਾਨ ਮਾਰ ਕੇ ਸਿਰ।
ਸਿਰ 'ਚ ਇਹਦੇ ਕਿਰਪਾਨ ਮਾਰ ਗਏ ਆ। ਤੇ ਜਿਹੜਾ ਜੰਗਲ ਰਾਜ ਬਣ ਚੁੱਕਿਆ ਨਾ, ਤੇ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ। ਕੋਈ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ ਕਿਸੇ ਗੱਲਬਾਤ ਦਾ। ਇਸ ਸੜਕ ਤੇ ਹਰ ਰੋਜ਼ ਇਹੋ ਜਿਹਾ ਕੁਝ ਹੁੰਦਾ ਬਾਈ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਜੇ ਇਸ ਗੱਲ ਨੂੰ ਠੱਲ੍ਹ ਨਾ ਪਾਈ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡਾ jaitu ਦੇ ਵਿੱਚ ਧਰਨਾ ਲਾਵਾਂਗੇ, ਕਿਉਂਕਿ ਸਾਡਾ ਪਿੰਡ ਜਿਹੜਾ ਹੈ, ਕਿਤੇ ਟਰਾਂਸਫਾਰਮਰ ਚੋਰੀ ਹੋ ਜਾਂਦੇ ਆ, ਕਿਤੇ ਕੁਛ ਹੋ ਜਾਂਦੇ ਆ।
7:15 ਦਾ ਟਾਈਮ ਆ,
ਮੈਂ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਜੇ ਕਾਰਵਾਈ ਕੋਈ ਨਾ ਹੋਈ ਤਾਂ ਕਾਂਗਰਸ ਪਾਰਟੀ ਵੱਡੇ ਪੱਧਰ ਦੇ ਉੱਤੇ jaitu ਦਾ ਸੜਕਾਂ ਦਾ ਅਸੀਂ ਜਾਮ ਕਰਾਂਗੇ।